ਅਜੀ ਪ੍ਰੈਸ ਕਾਨਫਰੰਸ ਦਾ ਮੋਟਿਵ ਕੀ ਹੈ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਵਰ ਸਾਡੇ ਡੀਜੀਪੀ ਪੰਜਾਬ ਵੱਲੋਂ ਸਾਨੂੰ ਸਾਰੇ ਹੀ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਹੈ ਕਿ ਜਿਹੜੇ ਵੀ ਮਾੜੇ ਅੰਸਰ ਹੈ ਉਹਨਾਂ ਤੇ ਕੋਈ ਨਾ ਕੋਈ ਮੋਹਮ ਚੱਲਦੀ ਰਹੇ ਇਸੇ ਤਰ੍ਹਾਂ ਹੀ ਖੰਨਾ ਪੁਲਿਸ ਨੇ ਪਿਛਲੇ ਸਾਲ ਦੀ ਤਰ੍ਹਾਂ ਹੀ ਸਾਡੀ ਟੀਮ ਨੂੰ ਇਸ ਵਾਰ ਵੀ ਸਕਸੈਸ ਮਿਲੀ ਹੈ ਜਦੋਂ ਸਾਡੇ ਐਸਪੀਡੀ ਸੌਰਵ ਜੰਦਲ ਇਹਨਾਂ ਦੇ ਸੁਪਰਵਾਈਜ਼ਨ ਚ ਡੀਐਸਪੀਡੀ ਸੁਖਮਰਤ ਆਰੰਦਾਵਾ ਉਹ ਸਾਡੇ ਇਨਚਾਰਜ ਸੀਆਈਏ ਇਨਸਪੈਕਟਰ ਅਮਨ ਔਰ ਇਹਨਾਂ ਦੀ ਟੀਮ ਸਾਰੀ ਇਹਨਾਂ ਦੇ ਨਾਲ ਮਿਲ ਕੇ ਜਿਹੜੀ ਸਬਡਿਵੀਜ਼ਨ ਸਮਰਾਲਾ ਇਹਨਾਂ ਸਾਰਿਆਂ ਨੇ ਜੁਆਇੰਟ ਐਫਰਟ ਨਾਲ ਇੱਕ ਅਸਲਾ ਸਪਲਾਈ ਕਰਨ ਵਾਲੇ ਇੱਕ ਹੋਰ ਇੰਟਰ ਸਟੇਟ ਗਿਰੋਹ ਦਾ ਪਰਦਾਫਾਸ਼ ਕੀਤਾ ਤੇ ਸਾਨੂੰ ਤਿੰਨ ਮੁਲਜ਼ਮਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਔਰ ਇਸ ਕੇਸ 'ਚ ਸਾਨੂੰ 14 ਇਲੀਗਲ ਅਸਲਿਆਂ ਦੀ ਬਰਾਮਦਗੀ ਹੋਈ ਹੈ ਇਹਨਾਂ 'ਚੋਂ ਜਿਹੜੇ ਸਾਡੇ ਤਿੰਨ ਦੋਸ਼ੀ ਹੈ ਉਹਨਾਂ 'ਚੋਂ ਇੱਕ ਮੱਧ ਪ੍ਰਦੇਸ਼ ਦੋ ਦੋਸ਼ੀ ਮੱਧ ਪ੍ਰਦੇਸ਼ ਦੇ ਹੈ ਜਿਨ੍ਹਾਂ 'ਚੋਂ ਇੱਕ ਮੈਨੂਫੈਕਚਰ ਕਰਦਾ ਮਤਲਬ ਉਹ ਆਪਣੇ ਖਰਚੇ ਹੀ ਇਹਨਾਂ ਦੀ ਅਸੈਂਬਲਿੰਗ ਕਰਦਾ ਵੈਪਨਸ ਦੀ ਇਹਦੀ ਡਿਟੇਲਸ ਜੀ ਮੈਂ ਦੱਸਣਾ ਚਾਹਾਂਗੀ ਕਿ 29 ਜਨਵਰੀ ਨੂੰ ਸਾਡੀ ਸਮਰਾਲਾ ਥਾਣੇ ਦੀ ਪੁਲਿਸ ਪਾਰਟੀ ਅਰਾਊਂਡ ਆਈਟੀਆ ਸਮਰਾਲਾ ਦੇ ਏਰੀਆ 'ਚ ਮੌਜੂਦ ਸੀ ਜਦੋਂ ਉਹਨਾਂ ਨੇ ਇੱਕ ਸ਼ੱਕੀ ਵਿਅਕਤੀ ਨੂੰ ਇੰਟਰਸੈਪਟ ਕੀਤਾ ਤੇ ਉਹਨੇ ਜਦੋਂ ਉਹਨੂੰ ਪੁੱਛਿਆ ਗਿਆ ਉਹਦਾ ਨਾਮ ਵਗੈਰਾ ਸੋ ਉਹਨੇ ਆਪਣਾ ਨਾਮ ਸਤਨਾਮ ਸਿੰਘ ਟਾਲੀਵਾਲ ਵਾਸੀ ਨਾਲਾਗੜ ਸੋਲਨ ਹਿਮਾਚਲ ਪ੍ਰਦੇਸ਼ ਦੱਸਿਆ ਤੇ ਜਦੋਂ ਦੀ ਤਲਾਸ਼ੀ ਲਈ ਗਈ ਉਹਦੇ ਤੋਂ ਸਾਨੂੰ ਇੱਕ ਪਿਸਤਲ ਦੇਸੀ ਪਿਸਤਲ ਬੱਤੀ ਬੋਰ ਬਰਾਮਦ ਹੋਈ ਵਿਦ ਮੈਗਜ਼ੀਨ ਔਰ ਉਸ ਬਿਹਫਤੇ ਅਸੀਂ ਐਫ ਆਈ ਆਰ ਨੰਬਰ 22 ਡੇਟਡ 29 1 2024 ਅੰਡਰ ਵੇਰੀਅਸ ਸੈਕਸ਼ਨਸ ਆਫ ਆਰਮਜ਼ ਐਕਟ 25 54 ਔਰ ਨਾਟ ਆਰਮਜ਼ ਐਕਟ ਥਾਣਾ ਸਮਰਾਲਾ ਚ ਦਰਜ ਕੀਤਾ ਸੀਗਾ ਤੇ ਅੱਗੇ ਜਦੋਂ ਅਸੀਂ ਤਫਤੀਸ਼ ਕੀਤੀ ਉਸ ਦੋਸ਼ੀ ਦੇ ਪੁੱਛਗਿੱਛ ਚ ਪਤਾ ਲੱਗਿਆ ਕਿ ਇਹ ਪਿੱਛੋਂ ਜਦੋਂ ਅਸੀਂ ਬੈਕਵਰਡ ਲਿੰਗੇਜ ਵੱਲ ਗਏ ਤੇ ਉਹਨੇ ਦੱਸਿਆ ਕਿ ਜਿਹੜਾ ਪਿਸਤਲ ਹੈ ਉਹ ਇੱਕ ਇਕਬਾਲ ਸਿੰਘ ਵਾਸੀ ਗੰਦਵਾਨੀ ਥਾਣਾ ਗੰਦਵਾਨੀ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਉੱਥੋਂ ਲੈ ਕੇ ਆਇਆ ਤੇ ਅਸੀਂ ਇਸ ਨੂੰ ਨਾਮਿਨੇਟ ਕਰ ਲਿਆ ਤੇ ਸਾਡੀ ਜਿਹੜੀ ਸੀਆਈਏ ਦੀ ਸਪੈਸ਼ਲ ਟੀਮ ਅਸੀਂ ਥਰੂ ਪ੍ਰੋਪਰ ਪ੍ਰੋਸੀਜਰ ਉੱਤੇ ਡਿਸਪੈਚ ਕੀਤੀ ਹੈ ਮੱਧ ਪ੍ਰਦੇਸ਼ ਇਹਨੂੰ ਰਾਉਂਡ ਅਪ ਕਰਨ ਲਈ ਤੇ ਉੱਥੇ ਸਾਨੂੰ ਇਕਬਾਲ ਸਿੰਘ ਸਾਡੀ ਸੀਆਈਏ ਟੀਮ ਨੂੰ ਲੱਗ ਗਿਆ ਔਰ ਜਦੋਂ ਉਹਨੂੰ ਰੈਸਟ ਕੀਤਾ ਗਿਆ ਤੇ ਉਹਦੇ ਪਾਸੋਂ ਸਾਨੂੰ 6 ਸਿਕਸ ਪਿਸਟਲ 32 ਬੋਰ ਔਰ ਇੱਕ ਪਿਸਟਲ 30 ਬੋਰ ਦਾ ਰਿਕਵਰ ਹੋਇਆ ਤੇ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਇਕਬਾਲ ਹੈ ਇਹ ਉੱਥੇ ਅਸਲਾ ਬਣਾਉਣ ਦਾ ਕੰਮ ਕਰਦਾ ਮਤਲਬ ਹੀ ਇਜ਼ ਅਸੈਂਬਲਿੰਗ 올 ਥੀਸ ਵੈਪਨਸ ਹਿਮਸੈਲਫ ਤੇ ਇਹ ਵੀ ਪਤਾ ਲੱਗਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਮੱਧ ਪ੍ਰਦੇਸ਼ ਚ ਕਾਫੀ ਸਾਰੇ ਅਸਲਾ ਐਕਟ ਦੇ ਐਫ ਆਈ ਆਰਸ ਲੌਂਚਡ ਹੈ ਅ ਔਰ ਉਸ ਤੋਂ ਬਾਅਦ ਦੌਰਾਨੀ ਤਫਤੀਸ਼ ਨੇ ਇਹ ਵੀ ਦੱਸਿਆ ਕਿ ਇਸ ਤੋਂ ਫਿਰ ਅਸੀਂ ਪੁੱਛਿਆ ਵੀ ਕਿਹਨੂੰ ਕਿਹਨੂੰ तू ਸਪਲਾਈ ਕੀਤਾ ਤੇ ਇਹਨੇ ਪੁੱਛ ਕੇ ਇੱਕ ਹੋਰ ਬੰਦੇ ਦਾ ਨਾਮ ਲਿਆ ਕਿ ਕੁਝ ਸਮਾਂ ਪਹਿਲਾਂ ਹੀ ਇੱਕ ਆਕਾਸ਼ ਡਾਵਰ ਵਾਸੀ ਪਿਸ਼ੋਲਾ ਜ਼ਿਲ੍ਹਾ ਬਡਵਾਨੀ ਥਾਣਾ ਸਟੇਟ ਮੱਧ ਪ੍ਰਦੇਸ਼ ਇਹ ਰੀਸੈਂਟਲੀ ਇਹਦੇ ਤੋਂ 6 ਪਿਸਟਲ ਅੱਗੇ ਸਪਲਾਈ ਕਰਨ ਲਈ ਲੈ ਕੇ ਗਿਆ ਸੋ ਸਾਡੀ ਟੀਮ ਨੇ ਉਹਨੂੰ ਵੀ ਨੋਮੀਨੇਟ ਕਰਕੇ ਉਹਦੇ ਉਹਨੂੰ ਵੀ ਅਰੈਸਟ ਕੀਤਾ ਤੇ ਉਸ ਪਾਸੋਂ 5 ਪਿਸਟਲ 32 ਬੋਰ ਔਰ ਇੱਕ ਪਿਸਟਲ 30 ਬੋਰ ਦੀ ਬਰਾਮਦ ਹੋਈ ਹੈ ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ 1 1 13 14 ਵੈਪਨਸ ਦੀ ਰਿਕਵਰੀ ਹੋਈ ਹੈ ਜੋ ਕਿ ਆਬਵੀਅਸਲੀ ਜਿਹੜੇ ਇਲੀਗਲ ਵੈਪਨ ਹੈ ਉਹ ਕਿਸੇ क्राइम ਦੇ ਮੰਤਵ ਲਈ ਹੀ ਬਣਦੇ ਹੈਗੇ ਸੋ ਸਾਡੀ ਟੀਮ ਨੇ ਆਪਣੀ ਪ੍ਰੋਐਕਟਿਵ ਅਫਰਟਸ ਨਾਲ ਬਹੁਤ ਵਧੀਆ ਹਾਰਡਵਰਕ ਕਰਕੇ ਇੱਕ ਕਈ ਤਰ੍ਹਾਂ ਦੇ ਵੱਡੇ ਕਰਾਈਮਸ ਜੋ ਹੋ ਸਕਦੇ ਸੀ ਉਹਨਾਂ ਨੂੰ ਪ੍ਰੀਮਪਟ ਪ੍ਰिवेंट ਕੀਤਾ ਔਰ ਇਹਦੇ ਨਾਲ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਤਨਾਮ ਸਿੰਘ ਹੈ ਹਿਮਾਚਲ ਵਾਲਾ ਇਹਦੇ ਤੇ ਜੀ ਪਹਿਲਾਂ ਨੋਮ ਪਰਚੇ ਦਰਜ ਹੈਗੇ ਇਹ 32 ਸਾਲ ਦਾ ਹੈਗਾ ਤੇ ਲੇਬਰ ਦਾ ਕੰਮ ਕਰਦਾ ਹੈ ਪਟੇ ਦਿੱਤੇ ਪਹਿਲਾ ਲੜਾਈ ਝਗੜੇ ਦੇ ਸੱਤ ਜੋ ਸਾਨੂੰ ਪਤਾ ਲੱਗਿਆ ਔਰ ਦੋ ਮੁਕਦਮੇ ਐਨਡੀਪੀਐਸ ਦੇ ਹਿਮਾਚਲ ਪ੍ਰਦੇਸ਼ ਚ ਦਰਜ ਤੇ ਇਕਬਾਲ ਸਿੰਘ ਤੇ ਮੱਧ ਪ੍ਰਦੇਸ਼ ਚ अराउंड ਚਾਰ ਮੁਕਦਮੇ ਦਰਜ ਅਸਲਾ ਏਕ ਦੇ ਔਰ ਇਨ ਫੈਕਟ ਇਹਦਾ ਇੱਕ ਮਰਡਰ ਦੇ ਕੇਸ ਤੇ 120 ਬੀ ਦਾ ਜੋ ਪ੍ਰੀਲੀਮਿਨਰੀ ਪਤਾ ਲੱਗਿਆ ਉਹਦੇ ਚ ਵੀ ਨਾਮ ਜਦ ਔਰ ਜਿਹੜਾ ਆਕਾਸ਼ ਟਾਵਰ ਹੈ ਉਹਦਾ ਹੁਣ ਤੱਕ ਦੀ ਤਫਤੀਸ਼ ਚ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ ਕਿਸ ਕੈਟਾਗਰੀ ਦੇ ਹੈ ਕ੍ਰਿਮੀਨਲ ਜਾਨਾ ਸਪਲਾਈ ਕਰਦੇ ਸੀ ਹਲੀ ਤਾਂ ਇਟਸ ਟੂ अर्ਲੀ ਫॉर ਮੀ ਟੂ ਟੈਲ ਬਟ ਕਿਉਂਕਿ ਇਹ ਜਿਹੜਾ ਇਕਬਾਲ ਹੈਗਾ ਇਹਦੇ ਇਕ ਤਾਂ ਆਪ ਹੀ ਬਣਾਉਂਦਾ ਹੈ ਔਰ ਇਸ ਕਰਕੇ ਜਿਵੇਂ ਪਹਿਲਾਂ ਵੀ ਅਸੀਂ ਮੈਨੂਫੈਕਚਰਰਸ ਲੈ ਕੇ ਆਏ ਹੈ ਕਈ ਵਾਰ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਸੱਜ ਅੱਗੇ ਚਲੇ ਜਾਣੇ ਬਟ ਸਿንስ ਇਲੀਗਲ ਵੈਪਨ ਹੈ ਤਾਂ ਡੈਫੀਨਿਟਲੀ ਕਿਸੇ ਕ੍ਰਾਈਮ ਪਰਪਸ ਲਈ ਹੁੰਦੇ ਸੋ ਅਗਰ ਕੋਈ ਵੱਡਾ ਇਸ ਤਰ੍ਹਾਂ ਲੱਗੇਗਾ ਡਿਊਰਿੰਗ ਅਸੀਂ ਰਿਮਾਂਡ ਨਾ ਤਾਂ ਲਵਾਂਗੇ ਉਹਦੇ ਚ ਪਤਾ ਲੱਗੇਗਾ ਕਿੱਥੇ ਜਾਂਦਾ ਹੈ ਇਹਨਾਂ ਦਾ ਆਪਸੀ ਮੇਲ ਕਿਸ ਤਰ੍ਹਾਂ ਹੈ ਜੋ ਹਿਮਾਚਲ ਦਾ ਰਹਿਣਾ ਉਸਤਾਨ ਸਿੰਘ ਨੂੰ ਸਪਲਾਈ ਕਰਨ ਲਈ ਭੇਜਿਆ ਸੀ ਜੀ ਸੀ లైక్ ਵੇ ਹਰ ਬਰੀ ਕਹਿੰਦੀ ਆ ਅੱਜ ਕੱਲ ਇਟ ਇਜ਼ ਵੈਰੀ ਈਜ਼ੀ ਔਨ ਸੋਸ਼ਲ ਮੀਡੀਆ ਤੇ ਆਪਣੇ ਫੋਨਸ ਦੇ ਥਰੂ ਵੀ ਅੱਜ ਕੱਲ ਇਹਨਾਂ ਦਾ ਜ਼ਿਆਦਾ ਕਨੈਕਸ਼ਨ ਬਣਦੇ ਨੇ ਨੈਟਵਰਕ ਇਸ ਤਰ੍ਹਾਂ ਦਾ ਹੁੰਦਾ ਵੀ ਕਿਹੜਾ ਸਪਲਾਈ ਕਰਦਾ ਹੈ ਕਿਹੜਾ ਮੈਨੂਫੈਕਚਰਰ ਹੈ ਹੁਣ ਤੱਕ ਸਾਨੂੰ ਇਹ ਹੀ ਪਤਾ ਲੱਗਿਆ ਕਿ ਥਰੂ that only ਇਹਨਾਂ ਦਾ ਅਪਸਟ ਮੈਲਵਲਾਪ ਹੈ ਸੋ ਗੈਂਗਸਟਰ ਲਿੰਕ ਸਮੇਂ ਹਾਲੇ ਤੱਕ ਜੀ ਹਾਲੇ ਤੱਕ ਕੋਈ ਅਜਾ ਨਹੀਂ ਪਤਾ ਨਹੀਂ ਕਿ ਕੌਣ ਦੇਸ ਸਰਪਲਾਈ ਸੀ ਪੰਜਾਬ ਨੂੰ ਕਿਉਂ ਚੁਣਦੇ ਆ ਸੀ ਬੇਸਿਕਲੀ ਅਸੀਂ ਤਾਂ ਇੱਥੇ ਪੰਜਾਬ 'ਚ ਬੈਠੇ ਤਾਂ ਅਸੀਂ ਤਾਂ ਮਤਲਬ ਆਈ ਕਨ ਪਿੰਪੁਆਇੰਟ ਹੈ ਹਰਿਆਣਾ ਟਰਾਈ ਸਿਟੀ 'ਚ ਵੀ ਹੋ ਸਕਦਾ ਹੈ ਹੋਰ ਸਟੇਟਸ 'ਚ ਵੀ ਹੋ ਸਕਦਾ ਬਟ ਸਾਡੀ ਡਿਊਟੀ ਹੈ ਕਿ ਆਪਣੇ ਏਰੀਆ ਨੂੰ ਜਿੰਨਾ ਅਸੀਂ ਪ੍ਰੀਵੈਂਟ ਕਰ ਸਕਦੇ ਹਾਂ ਕ੍ਰਾਈਮ ਹੋਣ ਤੋਂ ਇਸ ਕਰਕੇ ਆਈ ਡੋਨਟ ਵਾਂਟ ਟੂ ਕਮੈਂਟ ਕਿ ਪੰਜਾਬ ਨੂੰ ਵੀ ਕਿਉਂ ਚੁਣਦੇ ਮਰਡਰ ਕੇਸ ਜੀ ਇਹ ਤਾਂ ਕਨਵਰਟਡ ਆ ਜਾਂ ਫਰਾਸ ਜੀ ਇਹਦੇ 'ਚ ਆਈ ਥਿੰਕ ਕਿ ਮਰਡਰ ਕੇਸ ਦਾ ਮਰਡਰਰ ਨਹੀਂ ਹੈ ਜੋ ਹੁਣ ਤੱਕ ਪਤਾ ਲੱਗਿਆ ਜਿੱਦਾਂ ਕ੍ਰਿਮੀਨਲ ਕਾਂਸਪੀਰੇਸੀ 'ਚ ਯੂ ਨੋ ਨਾਮਜ਼ਦ ਕੀਤਾ ਗਿਆ ਬਟ ਕੋਈ ਵਾਂਟਡ ਨਹੀਂ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਉਹ ਜਿੰਨੇ ਵੈਪਨ ਮਿਲੇ ਨੇ ਨਾ ਤੋਂ ਇਹਨਾਂ ਦਾ ਕੋਈ ਮੇਨ ਖਾਸ ਉਹ ਵੱਡਾ ਮੋਟਿਵ ਹੋਏਗਾ। ਸਿੱਖਈ ਵਾਰੀ ਹੁੰਦਾ ਹੈ ਕਿ ਜਿਵੇਂ ਇਹਨਾਂ ਦੇ ਵੈਪਨਸ ਦੀ ਬਹੁਤ ਜ਼ਿਆਦਾ ਪ੍ਰਾਈਸ ਵੀ ਨਹੀਂ ਹੁੰਦੀ ਔਰ ਇਹਨੀ ਈਜ਼ੀਲੀ ਹੈ ਕਿਉਂਕਿ ਮੈਨੂਫੈਕਚਰ ਕਰਕੇ ਵੇਚ ਦਿੰਦੇ ਆ ਤਾਂ ਅੱਗੇ ਵੇਚਣ ਲਈ ਇੱਕ ਪ੍ਰੋਫਿਟ ਮੋਟਿਵ ਵੀ ਹੁੰਦਾ ਹੈ ਔਰ ਕਈ ਕਈ ਜਗ੍ਹਾ ਅੱਗੇ ਜਾਣੇ ਹੋਂ ਉਹ ਅਸੀਂ ਪਤਾ ਕਰਾਵਾਂਗੇ। ਸੋ ਬਟ ਜਿੱਥੇ ਵੀ ਜਾਣਾ ਸੀਗਾ ਹੁਣ ਤੱਕ ਤਾਂ ਇਹਨਾਂ ਦਾ ਇਹਨਾਂ ਵੈਪਨਸ ਨਾਲ ਤਾਂ ਏਟਲੀਸਟ ਕ੍ਰਾਈਮ ਪ੍ਰੀਵੈਂਟ ਹੋ ਗਿਆ, ਪ੍ਰੀਐਮਟ ਹੋ ਗਿਆ ਰੱਬ। ਥੈਂਕ ਯੂ।